ਗੁਰਜੋਤ ਜੀ, ਗੱਲ ਤਾਂ ਸਿਰਫ ਇੰਨੀ ਆ ਬਈ ਮੈਂ ਇਹ ਗੱਲ ਬਿਲਕੁਲ ਤੁਹਾਡੀ ਬੜੇ ਧਿਆਨ ਨਾਲ ਦੇਖ ਰਿਹਾ ਸੀ ਹੁਣ ਚੈਨਲ ਤੇ। ਗੱਲ ਤਾਂ ਇਹ ਆ ਵੀ ਜਿਹੜਾ ਆਪਾਂ ਪੰਜਾਬ ਦੇ ਵਿੱਚ ਹੁਣੀ SIT ਦੀ ਗੱਲ ਕੀਤੀ, ਪੰਜਾਬ ਸਰਕਾਰ ਨੇ ਗੁਰੂ ਮਹਾਰਾਜ ਦੇ ਜਿਹੜੇ ਗ੍ਰੰਥ ਨੇ ਉਹਨਾਂ ਬਾਰੇ ਆਪਾਂ SIT ਇਹੀ ਚੱਲ ਰਹੇ ਨੇ, ਇਹਨਾਂ ਨੇ ਰੋਜ਼ ਵੀ CM ਸਾਹਿਬ ਨੂੰ ਸੱਦਿਆ, ਉੱਥੇ CM ਸਾਹਿਬ ਜਾਣਗੇ ਜਾਂ ਨਹੀਂ ਜਾਣਗੇ, ਜਾਂ ਉੱਥੇ ਪ੍ਰਚਾਰ ਹੋਊਗਾ ਜਾਂ ਨਹੀਂ, ਇਹੀ ਵਿਸ਼ਾ ਚੱਲ ਰਿਹਾ ਨਾ ਜੀ ਇੰਨੇ ਦਿਨਾਂ ਦਾ ਵੀ ਉਹ ਹੁਣ ਇਹ ਵੀ ਤਾਂ ਗੁਰੂਆਂ ਨਾਲ ਜੁੜੀ ਹੋਈ ਗੱਲ ਆ, ਉਹ ਅਕਾਲੀ ਦਲ ਨਾਲ ਜੁੜੀ ਹੋਈ ਆ, SGPC ਨਾਲ ਜੁੜੀ ਹੋਈ ਆ, ਉਹਨੂੰ ਅਲੱਗ ਦੇਖਾਂਗੇ ਆਪਾਂ ਕਰਕੇ। ਜੇ ਇਹ ਕੋਈ ਬੇਅਦਬੀ ਕੀਤੀ ਆਤਿਸ਼ੀ ਜੀ ਨੇ ਤੇ ਉਹਨੂੰ ਵੀ ਤਾਂ ਆਪਾਂ ਉਹਦੀ ਵੀ ਤਾਂ ਗੱਲ ਕਰਾਂਗੇ ਨਾ। ਹਜੇ ਤਾਂ ਕਿਤੇ ਕੋਈ, ਇਹ ਤਾਂ ਸਿਰਫ ਵਿਧਾਨ ਸਭਾ ਦੀ ਜਿਹੜੀ ਪ੍ਰੋਸੀਡਿੰਗ ਆ ਉਹ ਸਾਰਿਆਂ ਨੇ, ਅਸੀਂ ਇਕੱਲੇ ਇਕੱਲੇ ਨੇ, ਚਾਹੇ ਕਿਸੇ ਪਾਰਟੀ ਕਾਂਗਰਸ ਲਾ ਲਓ ਉਹਨਾਂ ਦੇ ਲੀਡਰ, ਚਾਹੇ ਅਕਾਲੀ ਦਲ ਸੁਖਬੀਰ ਬਾਦਲ ਲਾ ਲਓ, ਚਾਹੇ ਸਾਨੂੰ ਲਾ ਲਓ, ਸਭ ਨੇ ਹੀ ਉਹ ਵੀਡੀਓ ਪਾਈਆਂ ਨੇ। ਤੇ ਜਿਹੜੀ ਵਿਧਾਨ ਸਭਾ ਦੀ ਪ੍ਰੋਸੀਡਿੰਗ ਆ ਉਹਦੇ ਜਾਖੜ ਸਾਹਿਬ ਨੇ ਉਹਦੇ ਉਹ 'ਚ ਤਾਂ ਕੋਈ ਐਸੀ ਹਜੇ ਤਾਂ ਕੋਈ ਗੱਲ ਹੋਈ ਓ ਨਹੀਂ ਗੀ। ਇਹ ਇੰਨੀ ਘਬਰਾਹਟ, ਇੰਨਾ ਪੈਨਿਕ ਕਿਉਂ ਹੋਇਆ? ਦੇਖੋ, ਫੇਰ ਆਪਾਂ ਕਹਿੰਦੇ ਆ ਵੀ ED ਦਖਲ ਦਿੰਦੀ ਆ, ਫੇਰ ਆਪਾਂ ਕਹਿੰਦੇ ਆ ਜੀ CBI ਦਖਲ ਦਿੰਦੀ ਆ ਜੀ, ਫੇਰ ਕਹਿੰਦੇ ਆਪਾਂ ਸੈਂਟਰ। ਹੁਣ ਦਿੱਲੀ ਦਾ ਮਸਲਾ ਇੱਕ, ਇਹ ਗੱਲ ਕਹਿ ਕੇ ਵੀ ਪੰਜਾਬੀ ਤਾਂ ਸਾਰੇ ਦੇਸ਼ 'ਚ ਹੀ ਰਹਿੰਦੇ ਨੇ, ਪੰਜਾਬੀ ਤਾਂ ਦਿੱਲੀ 'ਚ ਵੀ ਰਹਿੰਦੇ ਆ, ਸਭ ਤੋਂ ਵੱਧ ਹੋਰ ਜਗ੍ਹਾ ਰਹਿੰਦੇ ਆ। ਪੰਜਾਬ ਦੇ ਵਿੱਚ ਪਹਿਲਾਂ ਤੁਸੀਂ ਮੈਨੂੰ ਆਪ ਦੱਸੋ ਵੀ ਇੱਕ FIR ਕਰਨ ਦਾ ਮਤਲਬ ਕੀ ਬਣਦਾ ਹੈ? ਆਪਣੇ ਆਪ ਹੀ ਉਹਨੂੰ ਸਫਾਈ ਦੇ ਕੇ ਛੇਤੀ ਉਹਦੇ ਨਾਲ ਕੀ ਫਰਕ ਪੈ ਜੂ? ਹੁਣ ਜੇ ਇਹ ਗੱਲ, ਜੇ ਆਤਿਸ਼ੀ ਜੀ ਦੇ ਖਿਲਾਫ ਹੁਣ ਜਿੰਨੇ ਵੀ BJP ਦੀਆਂ ਸਟੇਟਾਂ ਨੇ ਉੱਥੇ ਜੇ FIR ਦਰਜ ਹੋ ਜੇ ਫਿਰ ਆਪਾਂ ਇਹ ਗੱਲ ਕਵਾਂਗੇ ਨਾ ਜੀ ਵੀ BJP ruled state ਸੀ, ਉੱਥੇ ਵੀ ਤਾਂ ਲੋਕਾਂ ਦੇ ਆਹਤ ਹੋਏ ਆ ਸੈਂਟੀਮੈਂਟ।
ਨਹੀਂ, ਕਹਿੰਦੇ ਇਤਿਹਾਸਿਕ ਧਰਤੀ ਹੈ ਪੰਜਾਬ ਔਰ ਵੱਡੀ ਗਿਣਤੀ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕ ਨੇ। ਇਕਬਾਲ ਸਿੰਘ ਜੀ ਨੇ ਉਹ ਸ਼ਖਸ ਜਿਨ੍ਹਾਂ ਨੇ ਸ਼ਿਕਾਇਤ ਕੀਤੀ, ਉਸ ਤੋਂ ਬਾਅਦ FIR ਦਰਜ ਹੋਈ ਹੈ। ਬਿੱਟੂ ਸਾਹਿਬ।
ਨਹੀਂ, ਸ਼ਿਕਾਇਤ ਪਟਨਾ ਸਾਹਿਬ 'ਚ ਵੀ ਹੋ ਸਕਦੀ ਹੈ, ਫਿਰ ਸ਼ਿਕਾਇਤ ਨੰਦੇੜ ਸਾਹਿਬ 'ਚ ਵੀ ਹੋ ਸਕਦੀ ਆ, ਜਿੱਥੇ ਪੰਜ ਤਖਤ ਨੇ।
ਹੂੰ ਹੂੰ
ਪੰਜਾਬ 'ਚ ਵੀ ਕੋਈ ਹੋਰ, ਦੇਖੋ ਜੇ ਮੈਂ ਪੰਜਾਬ 'ਚ ਹੁਣੀ ਕੋਈ ਬੰਦਾ ਭੇਜਾਂ ਪੰਜਾਬ ਪੁਲਿਸ ਦੇ, ਇਹ FIR ਦਰਜ ਕਰਨਗੇ? ਮੈਨੂੰ ਪਹਿਲਾਂ ਤਾਂ ਇਹ ਦੱਸਣ ਵੀ ਜੇ ਮੈਂ ਹੁਣ ਜਾ ਕੇ ਹੁਣੀ ਕਿਸੇ ਨੂੰ ਭੇਜਦਾ ਲੁਧਿਆਣੇ ਦੇ ਵਿੱਚ ਵੀ ਸਾਡੇ ਸੈਂਟੀਮੈਂਟ ਹਰਟ ਹੋਏ ਨੇ ਜੀ, ਇਹ FIR ਦਰਜ ਕਰ ਲੈਣਗੇ ਆਤਿਸ਼ੀ ਦੇ ਖਿਲਾਫ?
ਹੂੰ
ਮਤਲਬ ਗੱਲ ਨੂੰ ਦੇਖੋ ਕਿੱਧਰ ਨੂੰ। ਹੁਣ ਭਗਵੰਤ ਮਾਨ ਰੋਜ਼ ਸ਼ਰਾਬ ਪੀ ਕੇ, ਇਹਨਾਂ ਦੇ ਆਪ ਦੇ ਐਮਪੀਆਂ ਨੇ ਲਿਖ ਕੇ ਦਿੱਤੀ ਸੀ ਚਿੱਠੀ ਵੀ ਭਗਵੰਤ ਮਾਨ ਜੀ ਪਾਰਲੀਮੈਂਟ ਦੇ ਵਿੱਚ ਸਾਨੂੰ ਸਮੈਲ ਆਉਂਦੀ ਆ ਜੀ, ਇਸ ਮੰਦਰ 'ਚ ਸ਼ਰਾਬ ਪੀ ਕੇ ਆਉਂਦੇ ਆ, ਸਾਡੀ ਸੀਟ ਬਦਲ ਦਿਓ।
ਹੂੰ
ਤੇ ਰੋਜ਼ ਜੇ ਗੱਲਾਂ ਜਿਹੜੀਆਂ ਪੰਜਾਬ ਦੀਆਂ ਵਿਧਾਨ ਸਭਾ 'ਚ ਹੁੰਦੀਆਂ ਏ ਉਹਦੇ ਉੱਤੇ ਜੇ ਦਿੱਲੀ 'ਚ FIR ਦਰਜ ਹੋਣ ਲੱਗ ਜਾਣ ਤੇ ਫਿਰ ਇਹ ਕੀ ਕਹਿਣਗੇ ਮੈਨੂੰ ਇਹ ਦੱਸੋ। ਆਪਾਂ ਮਾੜੀ ਜਿਹੀ ਗੱਲ ਪਿੱਛੇ ਰੌਲਾ ਪਾਉਂਦੇ ਆ ਨਾ ਜੀ ਵੀ ਆਹ ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਜੇ ਪੰਜਾਬ ਦੀ ਵਿਧਾਨ ਸਭਾ 'ਚ ਕੋਈ ਗੱਲ ਹੋਈ ਹੋਈ ਉਹਨੂੰ ਅਸੀਂ ਦਿੱਲੀ 'ਚ FIR ਦਰਜ ਕਰ ਦਈਏ, ਉਹਦਾ ਤੁਸੀਂ ਆਪ ਅੰਦਾਜ਼ਾ ਲਾਓ ਨਾ ਵੀ ਕਿੱਧਰ ਨੂੰ ਗੱਲ ਜਾ ਰਹੀ ਹੈ।
ਹੂੰ
ਮੈਂ ਤਾਂ ਇਸ ਗੱਲ ਵੀ ਇਹ ਸਾਰਾ ਢਾਂਚਾ ਹੀ ਤੋੜਨ ਤੇ ਆ ਗਏ।
ਸਾਰਾ ਸਿਸਟਮ ਹੀ ਤੋੜਨ ਤੇ ਆ ਗਏ। ਹੁਣ ਕਿਤੇ ਵੱਸ ਨਹੀਂ ਚੱਲਦਾ, ਇੱਕ ਪੰਜਾਬ ਸਰਕਾਰ ਆ, ਉੱਥੇ ਹੀ ਸਾਰਾ ਕੁਝ ਕਰੀ ਜਾਓ ਬੈਠ ਕੇ।
ਨਹੀਂ, ਫੋਰੈਂਸਿਕ ਜਾਂਚ ਹੋਈ ਹੈ, ਉਸ ਤੋਂ ਬਾਅਦ ਇਹ ਦਾਅਵਾ ਕੀਤਾ ਗਿਆ ਕਿ ਉਹ ਗਲਤ ਹੈ ਵੀਡੀਓ ਔਰ ਜਾਣਬੁੱਝ ਕੇ ਉਸ ਨੂੰ ਇਸ ਤਰੀਕੇ ਬਣਾਇਆ ਗਿਆ। ਤੁਸੀਂ ਵੀਡੀਓ ਜਿਹੜੀ ਹੈ ਉਸ ਦੇ ਹਾਂ
ਮੇਰੀ ਜੋ ਜੀ ਮੈਂ ਬੇਨਤੀ ਇਹ ਕਰਦਾ, ਇਹ ਹੁੰਦੇ ਪਹਿਲੀ ਗੱਲ ਮੇਰੀ ਇੱਕ ਬੇਨਤੀ, ਕਾਨੂੰਨੀ ਤੌਰ ਤੇ ਇਹਨਾਂ ਦੇ ਇਹ ਕਰੇ ਤੇ ਕੀ ਫਰਕ ਪੈ ਜਾਊਗਾ? ਚਲੋ ਇਹਨਾਂ ਨੇ ਕਰ ਲਈ, ਇੱਕ ਸਟੋਰੀ ਚਲਵਾਤੀ ਚੈਨਲ ਨੇ ਇਹਨਾਂ ਦੇ ਸਾਰੇ ਉਹ ਤੇ ਚਲਵਾਤੀ, ਪਰ ਮੈਨੂੰ ਇਹ ਦੱਸੋ ਇਸ ਕਰਨ ਨਾਲ ਕੀ ਫਰਕ ਪਊਗਾ? ਇਹ ਗੱਲ ਦਿੱਲੀ ਵਿਧਾਨ ਸਭਾ ਦੀ ਆ, ਦਿੱਲੀ 'ਚ ਇੱਥੇ ਦੇ ਉਹ MLA ਨੇ, ਆਪੋਜੀਸ਼ਨ ਲੀਡਰ ਨੇ ਜਿਹੜੀ ਆਪਣੇ ex-CM Atishi ਜੀ, ਤੇ ਇੱਥੇ ਗੱਲ ਹੋਈ ਹੈ। ਜੇ ਤੁਸੀਂ ਪੰਜਾਬ 'ਚ ਉਹਨੂੰ ਕਲੈਰਿਟੀ ਦੇ ਦੋਗੇ, ਉਹਦਾ ਕੀ ਮਕਸਦ ਕੀ ਆ, ਉਹਦੀ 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 ਕਾਨੂੰਨੀ ਤੌਰ ਤੇ ਉਹਦੀ ਮਾਨਤਾ ਕੀ ਆ, ਉਹਨੂੰ ਕੌਣ ਮੰਨੂਗਾ? ਇਹ ਚੀਜ਼ਾਂ ਤਾਂ ਉਰੇ ਹੋਣੀਆਂ ਨਾ ਜੀ। ਇਹ ਸਿਰਫ ਖਬਰ ਚਲਾਉਣ ਨੂੰ ਬਈ ਅੱਗੇ ਬਹੁਤ ਵੱਡੀ ਗੱਲ ਇਹ ਬਣਨੀ ਆ, ਇਹਦੇ ਉੱਤੇ ਬਹੁਤ ਕੁਝ ਹੋਣਾ ਹੈ, ਉਹਨੂੰ ਕਾਊਂਟਰ ਕਰਨ ਲਈ ਕੇਜਰੀਵਾਲ ਕਿਉਂਕਿ ਬੜੇ ਦਿਨਾਂ ਦੇ ਪੰਜਾਬ 'ਚ ਨੇ, ਸਿਸੋਦੀਆ ਜੀ ਇੱਥੇ ਬੈਠੇ, ਇਹ ਆਪ ਹੀ ਆਪ ਇਹ ਦੁਨੀਆ ਥੋੜੀ ਆ, ਪੰਜਾਬ ਇਹ ਆਮ ਆਦਮੀ ਦੀ ਜਿਹੜੀ ਸਰਕਾਰ ਆ, ਇਹ ਦੇਸ਼ ਥੋੜੀ ਆ।
ਹੂੰ
ਅਰੇ ਦੇਸ਼ ਬਹੁਤ ਵੱਡਾ ਏ।
ਨਹੀਂ, ਵਿਧਾਨ ਸਭਾ ਸਪੀਕਰ ਦੇਖੋ ਬਿੱਟੂ ਸਾਹਿਬ, ਵਿਧਾਨ ਸਭਾ ਸਪੀਕਰ ਇਹ ਕਹਿ ਰਹੇ ਨੇ, ਦਿੱਲੀ ਵਿਧਾਨ ਸਭਾ ਦੇ ਸਪੀਕਰ, ਕਿ ਉਹ ਜਿਹੜੀ ਵੀਡੀਓ ਹੈ ਉਸ ਦਾ ਕਾਪੀਰਾਈਟ ਹੀ ਦਿੱਲੀ ਵਿਧਾਨ ਸਭਾ ਦੇ ਕੋਲ ਹੈ, ਉਸ ਨੂੰ ਵਰਤਿਆ ਵੀ ਨਹੀਂ ਜਾ ਸਕਦਾ। ਪਰ ਦੇਖੋ ਕਪਿਲ ਜੀ ਨੇ ਆਪਣੇ ਉਸ ਤੇ ਸ਼ੇਅਰ ਕੀਤੀ ਹੋਈ ਹੈ, ਪਹਿਲਾਂ ਹੀ ਉਸ ਨੂੰ ਪਬਲਿਕ ਡੋਮੇਨ ਦੇ ਵਿੱਚ ਲਿਆ ਦਿੱਤਾ।
ਦੇਖੋ ਉਹ ਤਾਂ ਹੁਣ ਤੁਸੀਂ ਆਪਣੇ ਚੈਨਲ ਤੇ ਵੀ ਚਲਾ ਰਹੇ ਹੋ, ਸਭ ਕੁਝ ਲਾਈਵ ਹੁੰਦਾ ਅੱਜ ਕੱਲ, ਕੋਈ ਚੱਕ ਕੇ ਚਲਾ ਦੇ, ਮੈਂ ਵੀ ਪਾਈ ਆ ਕਿਹਦੇ।
ਹੂੰ
ਚਲੋ ਜਾਂ ਤਾਂ ਫਿਰ ਸਾਰਿਆਂ ਤੇ FIR ਦਰਜ ਕਰਨ, ਮੇਰੇ ਤੇ ਵੀ ਕਰ ਦੇਣ, ਜਾਖੜ ਸਾਹਿਬ ਤੇ ਵੀ, ਸੁਖਬੀਰ ਬਾਦਲ ਤੇ ਵੀ ਕਰ ਦੇਣ, ਤੇ ਜਿੰਨੇ ਹਜ਼ਾਰਾਂ ਬੰਦੇ ਪਾਏ ਉਹਨਾਂ ਤੇ ਸਾਰਿਆਂ ਤੇ FIR ਦਰਜ ਹੋਣੀ ਚਾਹੀਦੀ ਹੈ।
ਹੂੰ
ਫਿਰ ਇਕੱਲੇ ਇੱਕ ਮੰਤਰੀ ਤੇ ਕਿਉਂ ਹੋ ਗਈ ਜੀ?
ਹੂੰ ਨਹੀਂ, ਮੰਗ ਕੀ ਹੈ ਹੁਣ ਬੀਜੇਪੀ ਦੀ ਮੰਗ ਕੀ ਹੈ?
ਕਿੰਨੇ?
ਤੁਹਾਨੂੰ ਕੀ ਲੱਗਦਾ ਕਿ ਹੋਣਾ ਚਾਹੀਦਾ ਹੈ? ਕਿਉਂਕਿ ਜੋ ਬਿਆਨ ਉਹਨਾਂ ਨੇ ਦਿੱਤਾ ਉਹ ਤਾਂ ਕਹਿ ਰਹੇ ਨੇ ਕਿ ਮੈਂ ਨਹੀਂ ਬੋਲਿਆ, ਗੁਰੂਆਂ ਦੇ ਖਿਲਾਫ ਮੈਂ ਨਹੀਂ ਬੋਲਿਆ।
ਨਹੀਂ ਨਹੀਂ ਨਹੀਂ, ਦੋ ਗੁਰੂਆਂ, ਨਹੀਂ ਨਹੀਂ,
ਉਹਨਾਂ ਨੇ ਕਿਹਾ ਕਿ ਮੈਂ ਇੱਕ ਸਿੱਖ ਧਰਮ ਤੋਂ ਹਾਂ, ਮੈਨੂੰ ਇਸ ਤਰੀਕੇ ਦੇ ਨਾਲ ਮੈਂ ਕਦੇ ਨਹੀਂ ਬੋਲ ਸਕਦੀ। ਉਹ ਕਲੈਰੀਫਾਈ ਕਰ ਚੁੱਕੇ ਨੇ ਇਸ ਚੀਜ਼ ਨੂੰ ਲੈ ਕੇ। ਤੁਹਾਨੂੰ ਲੱਗਦਾ ਕਿ ਵਾਕਈ ਕੋਈ ਵਿਧਾਨ ਸਭਾ ਜਿੱਥੇ ਮੰਦਰ ਹੈ ਵਾਕਈ ਔਰ ਉੱਥੇ ਇਸ ਤਰੀਕੇ ਦਾ ਬਿਆਨ?
ਜਦੋਂ ਜਦੋਂ ਗੱਲ ਇੰਨਾ ਬੰਦਾ ਗੁੱਸੇ 'ਚ ਆ ਜਾਂਦਾ ਨਾ ਜੀ, ਇੰਨਾ ਉਸ ਵੇਲੇ ਤੁਹਾਨੂੰ ਪਤਾ ਹੈ ਵੀ ਕੀ ਹਾਲਾਤ ਉਦੋਂ ਹੁੰਦੇ ਆ।
ਹੂੰ
ਉਹ ਕਹਿ ਗਏ ਇਹ ਗੱਲ, ਇਹ 'ਚ ਕੋਈ ਗੱਲ ਨਹੀਂ, ਮੈਂ ਉਹਨਾਂ ਦੇ ਕੋਈ ਅੰਦਰ ਨਹੀਂ, ਪਰ ਉਹਨਾਂ ਨੇ ਇਹ ਗੱਲ ਕਹੀ ਆ, ਉਹ ਸਿੱਧੀ ਤਰ੍ਹਾਂ ਆ ਕੇ ਕੋਈ ਇਸ ਗੱਲ ਤੇ ਮਾਫੀ ਮੰਗਦੇ, ਕਹਿੰਦੇ ਮੇਰੇ ਤੋਂ ਗਲਤੀ ਹੋ ਗਈ, ਅਗਲੀਆਂ ਗੱਲਾਂ ਹੋਰ ਨੇ, ਉਹਨਾਂ ਦੀ ਲੀਡਰਸ਼ਿਪ ਆ ਕੇ ਗੱਲ ਕਹਿ ਦਿੰਦੀ, ਇਹ ਹੋ ਜਾਂਦੀਆਂ ਗੱਲਾਂ।
ਹੂੰ
ਪਰ ਇੱਕ ਗੁਰੂ, ਮੈਂ ਤਾਂ ਉਹ ਸ਼ਬਦ ਕਹਿ ਨਹੀਂ ਸਕਦਾ ਵੀ ਤੁਸੀਂ ਉਹ ਕੁੱਤਿਆਂ ਦੀ ਨਾਲ ਉੱਥੇ ਤੁਸੀਂ ਗੱਲਾਂ ਕਰੋਗੇ, ਕਿਵੇਂ ਕੋਈ ਮਾਫ ਕਰ ਦੂਗਾ ਜੀ ਇਹ ਗੱਲ?
ਹੂੰ
ਇਹ ਹੁਣ ਸਿਰਫ ਕਿਉਂਕਿ ਐਡੀ ਬੜੀ ਗਲਤੀ ਹੋ ਗਈ ਇੱਕ ਲੀਡਰ ਆਫ ਆਪੋਜੀਸ਼ਨ ਤੋਂ, ਹੁਣ ਉਹਨੂੰ ਢੱਕਣ ਲਈ ਇਹ ਕੁਝ ਕਰ ਰਹੇ ਆ, ਨਹੀਂ ਢੱਕਿਆ ਜਾਣਾ।
ਹੂੰ
ਜਦੋਂ ਤੱਕ ਅੱਜ ਤੱਕ ਅਕਾਲੀ ਦਲ ਦੀਆਂ ਗੱਲਾਂ ਬੇਅਦਬੀ ਦੀਆਂ ਅੱਜ ਤੱਕ ਉਹ ਢੱਕੀਆਂ ਨਹੀਂ ਗਈਆਂ, ਇਹ ਗੱਲ ਤਾਂ ਬਹੁਤ ਅੱਗੇ ਜਾਣੀ ਹੈ, ਕਿੱਥੇ ਢੱਕੀ ਜਾਣੀ ਆ?
ਹੂੰ
ਇਹ ਤਾਂ ਲੋਕਾਂ ਦੇ ਇੰਨੇ ਵਲੂੰਧਰੇ ਗਏ ਨੇ ਸੈਂਟੀਮੈਂਟ, ਇਹ ਤਾਂ ਬਹੁਤ ਵੱਡੀ ਗੱਲ ਇਹ ਕਰ ਗਏ ਆ। ਇਹ ਆ ਜਿੰਨੀਆਂ ਆ ਕਰਨਗੇ ਗੱਲਾਂ, ਕੇਸ ਦਰਜ ਕਰਨਗੇ ਦੱਬਣ ਨੂੰ ਗੱਲ। ਇਸੇ ਤਰੀਕੇ ਨਾਲ ਪਹਿਲਾਂ ਅਕਾਲੀ ਦਲ ਨੇ ਸਰਕਾਰ 'ਚ ਨਸ਼ੇ ਦੇ ਅੰਨੇ 'ਚ ਉਦੋਂ ਗੱਲਾਂ ਦੱਬਣ ਦੀਆਂ ਕੋਸ਼ਿਸ਼ ਕੀਤੀਆਂ, ਸਿਰਸੇ ਵਾਲੇ ਨੂੰ ਬਚਾ ਕਰਕੇ ਉਹਨੂੰ ਕਲੀਨ ਚਿੱਟ ਪਿਕਚਰਾਂ ਲਵਾਈਆਂ।
ਹੂੰ
ਸੇਮ ਉਹੀ ਗੱਲ ਆਮ ਆਦਮੀ ਅੱਜ ਕਰ ਰਹੀ ਆ। ਚੰਗਾ ਹੁੰਦਾ ਜੇ ਇਹਨੂੰ ਮੰਨ ਲੈਂਦੇ। ਆਹ ਜਿਹੜਾ ਹੁਣ ਕੰਮ ਕੀਤਾ ਇਹ ਬਹੁਤ ਮਹਿੰਗਾ ਪੈਣਾ ਤੇ ਇਹਨੇ ਰੁਕਣਾ ਨਹੀਂਗਾ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ।
ਇਹ ਜਿੱਥੇ ਵੀ ਸਿੱਖ ਰਹਿੰਦਾ ਉੱਥੇ ਸਿੱਖ ਨੇ FIR ਦਰਜ ਕਰਾਉਣੀ ਆ। ਜਿਹੜਾ ਇਹਨਾਂ ਨੇ kapil mishra ਤੇ ਕੀਤਾ ਨਾ, ਹੁਣ ਇਹ ਕੰਮ ਇਹਨਾਂ ਨੇ ਨਵਾਂ ਸ਼ੁਰੂ ਕੀਤਾ, ਤੁਸੀਂ FIRਾਂ ਦੀ ਝੜੀ ਲੱਗ ਜਾਏਗੀ ਹੁਣ।
ਹੂੰ ਹੂੰ
ਇਹ ਨਵਾਂ ਇੱਕ ਰਾਹ ਇਹਨਾਂ ਨੇ ਦੇਤਾ, ਕੱਢ ਕੇ ਰਾਹ ਦੇਤਾ। ਇੱਕ ਮੈਂ ਹੋਰ ਕਹਿਣਾ ਚਾਹੁੰਦਾ, ਕਮਿਸ਼ਨਰ ਜਿਹੜੀ ਜਲੰਧਰ ਦੀ ਕਮਿਸ਼ਨਰ ਆ, ਉਹਨਾਂ ਨੂੰ ਦੇਖਣਾ ਚਾਹੀਦਾ। ਉਹ ਇੱਕ ਪੰਜਾਬ 'ਚ ਨੇ, ਉਹ ਆਪਣੇ ਗੁਰੂਆਂ ਦੇ ਖਿਲਾਫ ਜਿਹੜਾ ਵਰਡ ਬੋਲ ਰਿਹਾ, ਇਹੋ ਜਿਹੀ ਪੁਲਿਸ ਪੰਜਾਬ ਦਾ ਕਿਵੇਂ ਸੋਚ ਸਕਦਾ ਇਹ ਅਫਸਰ? ਜਿਹੜੇ ਪੰਜਾਬ ਦੇ ਪੁਲਿਸ ਅਫਸਰ ਨੇ ਸਾਡੇ ਗੁਰੂਆਂ ਨੂੰ ਇੱਕ ਕਹਿ ਰਹੇ ਆ, ਕੁੱਤਿਆਂ ਤੇ ਉਹਨਾਂ ਦੀਆਂ ਗੱਲਾਂ ਕਰ ਰਹੇ ਆ, ਤੇ ਇਹ ਉਹਨੂੰ ਚੁੱਪ ਕਰਾਉਣ ਲਈ FIR ਦਰਜ ਕਰ ਰਹੇ ਆ।
ਠੀਕ ਹੈ, ਠੀਕ ਹੈ ਬਿੱਟੂ ਸਾਹਿਬ।
ਇਹ ਤਾਂ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਅਫਸਰਾਂ ਨੂੰ।
ਹੂੰ ਹੂੰ।
ਸਭ ਤੋਂ ਪਹਿਲਾਂ ਤੁਸੀਂ ਉਹ ਗੁਰੂਆਂ ਦੀ ਗੱਲ ਕਰੋ।